ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਹਰ ਵਾਰੀ ਤੁਹਾਡੀ ਕਚਹਿਰੀ ਦੇ ਵਿੱਚ ਨਵੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਵੀ ਇੱਕ ਕੇਂਦਰ ਸਰਕਾਰ ਨੂੰ ਲੈ ਕੇ, ਮੰਤਰੀ ਮੰਡਲ ਨੂੰ ਲੈ ਕੇ ਗੱਲਬਾਤ ਕਰਾਂਗੇ। ਅੱਜ ਵੀ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਕੁਲਜੀਤ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalak 'ਚ ਸਵਾਗਤ ਹੈ ਜੀ।
Thank you, thank you sir.
ਅ, ਬਰਮਾਲੀਪੁਰ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲੁਧਿਆਣਾ ਵਿਖੇ ਅ, ਇੱਕ ਉਮੀਦਵਾਰ ਚੋਣ ਲੜੇ ਸੀ, ਜੋ ਕਿ ਕਾਂਗਰਸ ਨੂੰ ਅਲਵਿਦਾ ਕਹਿ ਕੇ ਚੋਣ ਲੜੇ, ਪਰ ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਨਾਮ ਹੈਗਾ ravneet singh Bittu, ਜੋ ਕਿ ਕੇਂਦਰ ਵਿੱਚ ਭਾਜਪਾ ਸਰਕਾਰ ਦੇ ਵਿੱਚ ਰਾਜ ਮੰਤਰੀ ਦਾ ਅਹੁਦਾ ਮਿਲ ਗਿਆ ਜਿਨ੍ਹਾਂ ਨੂੰ, ਠੀਕ ਆ। ਤੇ ਇਹ ਜਿਹੜਾ ਮਾਮਲਾ ਇਹ ਸਿਰੇ ਕਿਵੇਂ ਚੜ੍ਹਿਆ ਤੇ ਇਹ ਹਾਰ ਦੇ ਬਾਵਜੂਦ ਵੀ ਉਹ ਕਿਵੇਂ ਮੰਤਰੀ ਬਣੇ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਭਾਰਤ ਦੇਸ਼ ਦੇ ਲੋਕਤੰਤਰ ਦੀਆਂ ਬਹੁਤ ਸਾਰੀਆਂ ਖੂਬਸੂਰਤੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ, ਪਰ ਅੱਜ ਅਸੀਂ ਸਮਝਦੇ ਹਾਂ, ਅਸੀਂ Awaaz E Khalak ਜਿਹੜੀ ਲੋਕਾਂ ਦੀ ਆਵਾਜ਼ ਆ, ਸੱਚਾਈ ਹਮੇਸ਼ਾ ਤੁਹਾਡੇ ਸਾਹਮਣੇ ਲਿਆਉਣ ਦਾ ਯਤਨ ਕਰੀਏ। ਤੇ ਅੱਜ ਅਸੀਂ ਖੂਬਸੂਰਤੀ ਨਹੀਂ, ਅੱਜ ਅਸੀਂ ਇੱਕ ਤਰਾਸਦੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇੱਕ ਬੰਦਾ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਲੁਧਿਆਣਾ ਤੋਂ ਚੋਣ ਲੜਦਾ ਹੈ, ravneet singh Bittu, ਚੋਣ ਹਾਰ ਜਾਂਦਾ ਹੈ। ਚੋਣ ਹਾਰਨ ਦੇ ਬਾਵਜੂਦ ਉਹਨੂੰ ਸੱਦਾ ਆਉਂਦਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਜਾਣਾ। ਤੇ ਇੱਥੇ ਇੱਕ ਸਵਾਲ ਬੜਾ ਵੱਡਾ ਉੱਠਦਾ, ਬਾਕੀ ਚਰਚਾ ਤੇ ਆਪਾਂ ਬਾਅਦ ਚ ਕਰਦੇ ਹਾਂ, ਕਿ ਫਿਰ ਲੋਕਤੰਤਰ ਦੇ ਮਾਅਨੇ ਕੀ ਰਹਿ ਜਾਂਦੇ ਨੇ? ਚੋਣਾਂ ਕਾਹਦੇ ਵਾਸਤੇ ਕਰਵਾਈਆਂ ਜਾਂਦੀਆਂ ਨੇ? ਠੀਕ ਹੈ ਕਿ ਦੇਸ਼ ਦਾ ਸੰਵਿਧਾਨ, ਦੇਸ਼ ਦਾ ਲਾਅ ਕਹਿੰਦਾ ਕਿ ਕੋਈ ਵੀ ਵਿਅਕਤੀ ਬਿਨਾਂ ਚੋਣ ਲੜੇ ਜਾਂ ਹਾਰਿਆ ਹੋਇਆ ਉਮੀਦਵਾਰ ਰਾਜ ਸਭਾ ਰਾਹੀਂ ਜਾਂ ਛੇ ਮਹੀਨੇ ਬਿਨਾਂ ਚੋਣ ਲੜੇ, ਬਿਨਾਂ ਕਿਸੇ ਸਦਨ ਦਾ ਮੈਂਬਰ ਹੁੰਦਿਆਂ ਵੀ ਮੰਤਰੀ ਰਹਿ ਸਕਦਾ ਹੈ। ਪਰੰਤੂ ਦੂਸਰੇ ਪਾਸਿਓਂ ਘੁਮਾ ਕੇ ਲਿਆਉਣਾ, ਜਿਹੜੀ ਪਹਿਲਾਂ ਚੋਣ ਹਾਰ ਚੁੱਕਿਆ, ਲੋਕਾਂ ਨੇ ਫਤਵਾ ਜਿਹੜਾ ਉਹਦੇ ਖਿਲਾਫ ਦਿੱਤਾ ਹੈ, ਇਹ ਖੂਬਸੂਰਤੀ ਨਹੀਂ ਲੋਕਤੰਤਰ ਦੀ। ਤੇ ravneet singh Bittu ਨੂੰ ਸੱਦਾ ਆਇਆ ਕਿ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਇੱਕ ਨਵੀਂ ਕੈਬਨਿਟ ਗਠਿਤ ਹੋਣੀ ਆ, ਉਹਦੇ ਵਿੱਚ ravneet singh Bittu ਨੂੰ ਰਾਜ ਮੰਤਰੀ ਵਜੋਂ ਸ਼ਾਮਲ ਕੀਤਾ ਜਾਣਾ, ਸੱਦਾ ਆਇਆ। ravneet singh Bittu ਨੂੰ ਇਸ ਗੱਲ ਦੀ ਮੁਬਾਰਕ, ਪਰਿਵਾਰ ਨੇ ਬੜੀ ਖੁਸ਼ੀ ਮਨਾਈ ਹੈ। ਪਰ ਇੱਥੇ ਸਵਾਲ ਬੜੇ ਵੱਡੇ ਗਹਿਰੇ ਨੇ। ravneet singh Bittu ਦਾ ਸਿਆਸੀ ਸਫ਼ਰ ਜਦੋਂ ਅਸੀਂ ਵੇਖਦੇ ਹਾਂ ਢਿੱਲੋਂ ਸਾਹਿਬ, ਉਹ ਦੋ ਹਜ਼ਾਰ ਨੌ ਦੇ ਵਿੱਚ ਰਾਜਨੀਤੀ ਦੇ ਵਿੱਚ ਸ਼ਾਮਲ ਹੁੰਦੇ ਨੇ, ਉਂਝ ਦੋ ਹਜ਼ਾਰ ਸੱਤ ਜਾਂ ਅੱਠ ਦੇ ਵਿੱਚ ਆਉਂਦੇ ਨੇ, ਪੰਜਾਬ ਯੂਥ ਕਾਂਗਰਸ ਦੇ ਚੁਣੇ ਹੋਏ ਪ੍ਰਧਾਨ ਬਣਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਉਹਨਾਂ ਦਾ ਉਦੋਂ ਮੁਕਾਬਲਾ ਹੋਇਆ ਸੀ।
ਨੌਂ ਦੇ ਵਿੱਚ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ, ਜਦੋਂ ਪਹਿਲੀ ਵਾਰ ਲੋਕ ਸਭਾ ਹਲਕਾ ਬਣਿਆ, ਉੱਥੋਂ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਨਵੀਂ ਉਮਰ ਦੇ ਵਿੱਚ ਬਹੁਤ ਵੱਡੀ ਵੋਟ ਦੇ ਨਾਲ ਹਰਾ ਕੇ ਰਵਨੀਤ ਸਿੰਘ ਬਿੱਟੂ ਸੰਸਦ ਦੇ ਵਿੱਚ ਪਹੁੰਚਦੇ ਨੇ। ਰਾਹੁਲ ਗਾਂਧੀ ਦੀ ਨਿੱਜੀ ਪਸੰਦ ਨੇ, ਕਿਉਂਕਿ ਉਹ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਪੋਤਰਾ ਹੈ ਤੇ ਕਾਂਗਰਸ ਦੀ ਆਈਡੀਓਲੋਜੀ ਮੁਤਾਬਕ ਰਵਨੀਤ ਸਿੰਘ ਬਿੱਟੂ ਹਾਈ ਕਮਾਂਡ ਦੇ ਪੂਰੀ ਤਰ੍ਹਾਂ ਫਿੱਟ ਬੈਠਦਾ ਹੈ। ਅਮਨ ਸ਼ਾਂਤੀ, ਏਕਤਾ, ਅਖੰਡਤਾ ਦੇ ਨਾਂ ਤੇ ਰਵਨੀਤ ਸਿੰਘ ਬਿੱਟੂ ਵੱਲੋਂ ਰਾਜਨੀਤੀ ਕੀਤੀ ਜਾਂਦੀ ਹੈ। ਨੌਂ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਬਹੁਤ ਸਾਰੇ ਲੋਕਾਂ ਦਾ ਰੋਸਾ ਨਾ ਆਉਣਾ ਜਾਂ ਹੋਰ ਬਹੁਤ ਸਾਰੇ ਸ਼ਿਕਵੇ ਸ਼ਿਕਾਇਤਾਂ ਨੂੰ ਮੁੱਖ ਰੱਖਦਿਆਂ ਪਾਰਟੀ ਹਾਈ ਕਮਾਂਡ ਨੇ ਉਹਨੂੰ ਉੱਥੋਂ ਟਿਕਟ ਕੱਟ ਕੇ ਲੁਧਿਆਣਾ ਲੋਕ ਸਭਾ ਹਲਕਾ, ਜਿਹੜਾ ਕਿ ਮਰਹੂਮ ਮੁੱਖ ਮੰਤਰੀ ਦਾ ਜੱਦੀ ਜ਼ਿਲ੍ਹਾ ਹੈ, ਉੱਥੇ ਭੇਜ ਦਿੱਤਾ ਹੈ। ਚੌਦਾਂ ਦੇ ਵਿੱਚ ਉੱਥੋਂ ਚੋਣ ਲੜਦੇ ਨੇ, ਸੰਸਦ ਮੈਂਬਰ ਬਣਦੇ ਨੇ। ਫੂਲਕਾ ਸਾਹਿਬ ਨੂੰ ਹਰਾ ਕੇ ਉਹ ਬਹੁਤ ਥੋੜ੍ਹੀਆਂ, ਲਗਭਗ ਮੇਰਾ ਖਿਆਲ ਉੱਨੀ ਕੁ ਹਜ਼ਾਰ ਵੋਟਾਂ ਦੇ ਫਰਕ ਨਾਲ ਢਿੱਲੋਂ ਸਾਹਿਬ ਉੱਥੋਂ ਹਰਾ ਕੇ ਉਹ ਚੋਣ ਫਿਰ ਦੁਬਾਰਾ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ।
ਬਿਲਕੁਲ।
ਉਹ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਲੋਕ ਸਭਾ ਹਲਕਾ ਲੁਧਿਆਣਾ ਤੋਂ ਚੋਣ ਲੜਦੇ ਨੇ ਕਾਂਗਰਸ ਪਾਰਟੀ ਦੀ ਟਿਕਟ ਤੇ, ਤੇ ਰਾਹੁਲ ਗਾਂਧੀ ਦੀ ਗੁੱਡ ਬੁੱਕ ਦੇ ਵਿੱਚ ਉਹਨਾਂ ਦਾ ਨਾਮ ਆ। ਤੇ ਜਦੋਂ ਉੱਨੀ ਦੇ ਵਿੱਚ ਚੋਣ ਲੜਦੇ ਨੇ, ਉਹਨਾਂ ਦਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਸਾਂਝੇ ਉਮੀਦਵਾਰ ਮਹੇਸ਼ਇੰਦਰ ਸਿੰਘ ਗਰੇਵਾਲ ਨਾਲ ਹੁੰਦਾ ਹੈ ਤੇ ਮਹੇਸ਼ਇੰਦਰ ਗਰੇਵਾਲ ਦੇ ਨਾਲ ਨਾਲ ਸਰਦਾਰ ਸਿਮਰਜੀਤ ਸਿੰਘ ਬੈਂਸ ਨਾਲ ਮੁਕਾਬਲਾ ਰਵਨੀਤ ਸਿੰਘ ਬਿੱਟੂ ਦਾ ਹੁੰਦਾ, ਜਿਹੜੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਦੇ ਨੇ, ਲੋਕ ਇਨਸਾਫ ਪਾਰਟੀ ਦੇ ਨੇਤਾ ਨੇ, ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ ਸੀ ਬਾਅਦ ਦੇ ਵਿੱਚ। ਤੇ ਉਦੋਂ ਸਿਮਰਜੀਤ ਸਿੰਘ ਬੈਂਸ ਦੂਜੇ ਨੰਬਰ ਤੇ ਰਹਿੰਦੇ ਨੇ ਤੇ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਬਕਾ ਮੰਤਰੀ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਜਿਹੜੇ ਉਹ ਤੀਜੇ ਨੰਬਰ ਤੇ ਰਹਿੰਦੇ ਨੇ ਤੇ ਰਵਨੀਤ ਸਿੰਘ ਬਿੱਟੂ ਦੋ ਹਜ਼ਾਰ ਉੱਨੀ ਦੀ ਚੋਣ ਵੀ ਜਿੱਤ ਜਾਂਦੇ ਨੇ। ਉੱਨੀ ਦੀ ਚੋਣ ਤੋਂ ਬਾਅਦ ਪੰਜਾਬ ਵਿੱਚ ਕਿਸਾਨ ਮੋਰਚਾ ਲੱਗਦਾ, ਜਦੋਂ ਸਾਰਾ ਪੰਜਾਬ, ਸਾਰਾ ਦੇਸ਼, ਸਾਰਾ ਪੰਜਾਬ ਆ ਜਿਹੜੀ ਸਟੇਟ ਆਪਣੀ ਦੇਸ਼ ਦੇ ਖਿਲਾਫ, ਦੇਸ਼ ਦੀ ਸਰਕਾਰ ਦੇ ਖਿਲਾਫ ਲੜਾਈ ਲੜ ਰਿਹਾ ਹੁੰਦਾ, ਉਦੋਂ ਬਹੁਤ ਸਾਰੀਆਂ ਅਫਵਾਹਾਂ ਰਵਨੀਤ ਸਿੰਘ ਬਿੱਟੂ ਬਾਰੇ ਉੱਠਦੀਆਂ ਨੇ। ਪਰੰਤੂ ਰਵਨੀਤ ਸਿੰਘ ਬਿੱਟੂ ਜਦੋਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕੈਮਰੇ ਦੇ ਸਾਹਮਣੇ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਇੱਥੋਂ ਤੱਕ ਆਖਦਾ ਹੈ ਕਿ ਮੈਂ ਜੁੱਤੀ ਲਾਹ ਕੇ ਨਾ ਮਾਰਾਂ ਸਰਦਾਰ ਸੁਖਵਿੰਦਰਪਾਲ ਸਿੰਘ ਗਰੇਵਾਲ, ਸ਼ਾਇਦ ਉਹਨਾਂ ਦਾ ਨਾਮ ਆ ਹਰਜੀਤ ਸਿੰਘ ਗਰੇਵਾਲ।
ਨਹੀਂ, ਹਰਜੀਤ ਸਿੰਘ ਗਰੇਵਾਲ।
ਦੋ ਆਗੂ ਨੇ ਗਰੇਵਾਲ ਭਾਰਤੀ ਜਨਤਾ ਪਾਰਟੀ ਤੇ, ਇੱਕ ਸੁਖਵਿੰਦਰਪਾਲ ਸਿੰਘ, ਇੱਕ ਹਰਜੀਤ ਸਿੰਘ ਗਰੇਵਾਲ। ਤੇ ਹਰਜੀਤ ਸਿੰਘ ਗਰੇਵਾਲ ਦਾ ਟਕਰਾਅ ਹੁੰਦਾ ਹੈ ਰਵਨੀਤ ਸਿੰਘ ਬਿੱਟੂ ਕਿ ਮੈਂ ਜੁੱਤੀ ਲਾਹ ਕੇ ਵੀ ਨਹੀਂ ਮਾਰਦਾ ਭਾਰਤੀ, ਸਾਡੇ ਇੰਨੇ ਬੰਦੇ ਸ਼ਹੀਦ ਹੋ ਗਏ ਇੱਕ ਪਾਸੇ, ਦੂਜੇ ਪਾਸੇ ਅਮਿਤ ਸ਼ਾਹ ਜੀ ਨਾਲ ਮੀਟਿੰਗਾਂ ਦੀਆਂ ਖਬਰਾਂ ਵੀ ਉਹਨਾਂ ਦੀਆਂ ਲਗਾਤਾਰ ਦੇਸ਼ ਦੇ ਗ੍ਰਹਿ ਮੰਤਰੀ ਨਾਲ ਹੁੰਦੀਆਂ ਰਹੀਆਂ। ਰਵਨੀਤ ਸਿੰਘ ਬਿੱਟੂ ਜਿੱਥੇ ਰਾਹੁਲ ਗਾਂਧੀ ਦੇ ਸਿਲਫ ਸਲਾਹ ਸਨ, ਉੱਥੇ ਉਹਨਾਂ ਦੀਆਂ ਮੀਟਿੰਗਾਂ ਬਾਰੇ ਅਕਸਰ ਚਰਚਾ ਹੁੰਦੀ ਰਹੀ ਕਿ ਚੋਰ ਮੋਰੀ ਮੀਟਿੰਗਾਂ ਉਹਨਾਂ ਦੀਆਂ ਹੁੰਦੀਆਂ ਰਹੀਆਂ ਨੇ। ਤੇ ਕਿਸਾਨ ਮੋਰਚੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਇੱਕ ਤਰ੍ਹਾਂ ਦਾ ਬਹੁਤ ਵੱਡਾ ਤਕਰਾਰ ਸੀ ਜਿਹੜਾ ਵੱਡਾ ਲੰਮਾ ਸਮਾਂ ਮੋਰਚਾ ਸੀ ਜਿਹੜਾ ਵੱਖ-ਵੱਖ ਬਾਰਡਰਾਂ ਦੇ ਉੱਤੇ ਚੱਲਿਆ, ਤੇ ਬਾਰਡਰਾਂ ਦੇ ਉੱਤੇ ਮੋਰਚਾ ਜਦੋਂ ਚੱਲਦਾ ਤੇ ਉਦੋਂ ravneet singh Bittu ਕੀ ਰੋਲ ਪਲੇ ਕਰਦੇ ਨੇ, ਇੱਕ ਵਾਰ ਉੱਥੇ ਜਾ ਕੇ ਉਹਨਾਂ ਦੀ ਖਿੱਚੋ ਧੂਹ ਵੀ ਹੁੰਦੀ ਹੈ, ਬੜਾ ਕੁਝ ਹੁੰਦਾ ਹੈ। ਉੱਨੀ ਦੀ ਚੋਣ ਤੋਂ ਬਾਅਦ ਹੁਣ ਅਚਾਨਕ ਕਰਵਟ ਬਦਲਦੇ ਨੇ ravneet singh Bittu ਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਲੁਧਿਆਣਾ ਤੋਂ, ਤੇ ਲੁਧਿਆਣਾ ਤੋਂ ਚੋਣ ਹਾਰਨ ਦੇ ਬਾਵਜੂਦ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਹਾਰਨ ਦੇ ਬਾਵਜੂਦ ਵੀ ਅੱਜ ਉਹਨਾਂ ਨੂੰ ਸੱਦਾ ਆਇਆ ਤੇ ਇੱਕ ਮਾਹੌਲ ਕ੍ਰੀਏਟ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਵਿੱਚ ਕਿਸਾਨ ਤੇ ਹਿੰਦੂ ਵਿਰੋਧੀ ਹੋਣ ਦਾ। ਭਾਰਤੀ ਜਨਤਾ ਪਾਰਟੀ ਨੇ ਉਹਦੇ ਵਿੱਚੋਂ ਆਪਣਾ ਪੋਲੀਟੀਕਲ ਜਿਹੜਾ ਮੰਤਵ ਸੀ ਉਹ ਪੂਰਾ ਕੀਤਾ। ਪੰਜਾਬ ਦੇ ਵਿੱਚ ravneet singh Bittu ਵੱਲੋਂ ਉਹਨਾਂ ਦਾ ਸਾਥ ਦਿੱਤਾ ਗਿਆ ਤੇ ravneet singh Bittu ਵੱਲੋਂ ਪਹਿਲਾਂ ਪੰਜ ਸਾਲ ਪਹਿਲਾਂ ਜਦੋਂ ਉਹ ਆਪ ਕਾਂਗਰਸ ਪਾਰਟੀ ਦੇ ਵਿੱਚ ਸਨ ਤਾਂ ਉਦੋਂ ਇਹ ਮੀਟਿੰਗਾਂ ਦਾ ਜਿਹੜਾ ਨਤੀਜਾ ਸੀ ਅਮਿਤ ਸ਼ਾਹ ਜੀ ਨਾਲ ਉਹ ਅੱਜ ਸਾਹਮਣੇ ਆਇਆ ਤੇ ravneet singh Bittu ਨੂੰ ਅੱਜ ਸੱਦਾ ਪੱਤਰ ਆ ਗਿਆ ਤੇ ਉਹ ਰਾਜ ਮੰਤਰੀ ਨੇ ਜਿਹੜੇ ਉਹ ਬਣ ਗਏ ਨੇ। ਤੇ ਕਾਂਗਰਸ ਦੀ ਅੱਜ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਇਸ ਗੱਲੋਂ ਆਲੋਚਨਾ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜੋ ਆਈਡੀਓਲੋਜੀ ਆ, ਜੋ ਭਾਰਤੀ ਜਨਤਾ ਪਾਰਟੀ ਦਾ ਮੰਤਵ ਹੈ, ਉਹ ravneet singh Bittu ਰਾਹੀਂ ਹੀ ਪੂਰਾ ਕੀਤਾ ਜਾ ਸਕਦਾ ਹੈ। ਤੇ ਅੱਜ ravneet singh Bittu ਨੂੰ ਕੇਂਦਰ ਦੇ ਵਿੱਚ ਰਾਜ ਮੰਤਰੀ ਵਜੋਂ ਸੱਦਾ ਦੇ ਕੇ ਭਾਰਤੀ ਜਨਤਾ ਪਾਰਟੀ ਨੇ ਭਵਿੱਖ ਦੇ ਪਲਾਨ ਨੇ ਜਿਹੜੇ ਉਹ ਆਪਣੇ ਵਿਉਂਤਬੰਦੀ ਕਰ ਲਏ ਨੇ।
ਬਿਲਕੁਲ ਬਰਮਲਪੁਰ ਸਾਹਿਬ, ਇਹ ਜਿਹੜੀ ਹੈਗੀ ਇਹ ਇਹ ਜਿਹੜੀ ਇਸ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੀ ਕਿਹੜੀ ਸੋਚ ਕੰਮ ਕਰ ਰਹੀ ਆ ਤੇ ਤੇ ਭਾਰਤੀ ਜਨਤਾ ਪਾਰਟੀ ਬਿੱਟੂ ਨੂੰ ਪੰਜਾਬ ਵਿੱਚੋਂ ਕ- ਪੰਜਾਬ ਦਾ ਬਿੱਟੂ ਦੇ ਵਿੱਚੋਂ ਕਿਹੜਾ ਭਵਿੱਖ ਦੇਖਦੀ ਆ ਤੇ ਇਹ ਕਿਵੇਂ ਦੇਖਦੇ ਤੇ ਪੰਜਾਬ ਦੇ ਲਈ ਕਿੰਨਾ ਕੁ ਚੰਗਾ ਰਹੇਗਾ, ਵਧੀਆ ਰਹੇਗਾ ਬਿੱਟੂ ਨੂੰ ਮੰਤਰੀ ਮੰਡਲ ਚ ਲੈਣਾ?
ਕੱਟ ਕਰਕੇ ਦੁਬਾਰਾ ਬੋਲੋ, ਅਲਝ ਗਿਆ।
ਕੱਟ।
ਤੁਸੀਂ ਸਿਰਫ ਇਹ ਕਹੋ ਵੀ ਜਨਤਾ ਪਾਰਟੀ ਕਿਹੜੀ ਸੋਚ ਲੈ ਕੇ ਉਹਨੂੰ ਭਾ ਉਹਦੇ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਤੇ ਉਹਦੇ ਵਿੱਚੋਂ ਕੀ ਸੋਚ ਹੈ?
ਇਸ ਪਿੱਛੇ ਭਾਰਤੀ ਜਨਤਾ ਪਾਰਟੀ ਕਿਹੜੀ ਸੋਚ ਹੈ? ਰੋਲ। ਬਰਮਾਲੀਪੁਰ ਸਾਹਿਬ, ਇਸ ਪਿੱਛੇ ਭਾਰਤੀ ਜਨਤਾ ਪਾਰਟੀ ਨੇ ਕਿਹੜੀ ਸੋਚ ਲੈ ਕੇ ਉਹਨੂੰ ਸ਼ਾਮਲ ਕੀਤਾ ਤੇ ਭਾਜਪਾ ਬਿੱਟੂ ਵਿੱਚੋਂ ਪੰਜਾਬ ਦਾ ਭਵਿੱਖ ਕਿਵੇਂ ਵੇਖਦੀ ਹੈ ਤੇ ਕੀ ਜਾਪ ਰਿਹਾ ਉਹਦੇ ਵਿੱਚ?
ਜੀ ਬਿਲਕੁਲ ਢਿੱਲੋਂ ਸਾਹਿਬ, ਤੁਹਾਡਾ ਸਵਾਲ ਦਰੁਸਤ। ਭਾਰਤੀ ਜਨਤਾ ਪਾਰਟੀ ਦੀ ਜਦੋਂ ਗੱਲ ਆਉਂਦੀ ਹੈ, ਭਾਰਤੀ ਜਨਤਾ ਪਾਰਟੀ ਲੰਮੇ ਸਮੇਂ ਤੋਂ ਇੱਕ ਏਜੰਡੇ ਤੇ ਕੰਮ ਕਰ ਰਹੀ ਹੈ ਤੇ ਉਹਦਾ ਏਜੰਡਾ ਹੈ ਪੰਜਾਬ ਵਿੱਚ ਵੋਟ ਪ੍ਰਤੀਸ਼ਤ ਵਧਾਉਣਾ, ਤੇ ਭਾਰਤੀ ਜਨਤਾ ਪਾਰਟੀ ਆਪਣੀ ਵੋਟ ਪ੍ਰਤੀਸ਼ਤ ਲਗਾਤਾਰ ਵਧਾਉਂਦੀ ਆ ਰਹੀ ਹੈ। ਤੇ ਹੈਰਾਨ ਹੋਵੋਗੇ ਤੁਸੀਂ ਕਿ ਇਸ ਵੇਲੇ ਤੇਈ ਲੋਕ ਸਭਾ ਹਲਕਿਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਤੇ ਸਭ ਤੋਂ ਦਿਲਚਸਪ ਗੱਲ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਇਹ ਗੱਲ ਕਰਦਾ ਆ ਰਿਹਾ ਸੀ ਕਿ ਅਸੀਂ ਉਹਨਾਂ ਨੇ ਕਾਂਗਰਸ ਪਾਰਟੀ ਨੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਪਰੰਤੂ ਦਿਲਚਸਪ ਗੱਲ ਤੁਹਾਨੂੰ ਦੱਸਾਂ ਕਿ ਇੱਕ ਜੂਨ ਨੂੰ ਜਦੋਂ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਤੇ ਹਮਲਾ ਹੋਣ ਦੀ ਸਾਲਗਿਰਾ ਸੀ, ਤੇ ਉਹਦੇ ਦੌਰਾਨ ਵੋਟਾਂ ਪੈਂਦੀਆਂ ਨੇ ਤੇ ਵੋਟਾਂ ਦੌਰਾਨ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਜਿਹੜਾ ਫਤਵਾ ਪੰਜਾਬ ਦੇ ਵਿੱਚ ਆਇਆ, ਤੁਸੀਂ ਹੈਰਾਨ ਹੋਵੋਗੇ, ਲੁਧਿਆਣਾ ਸੈਂਟਰਲ, ਅੰਮ੍ਰਿਤਸਰ ਸੈਂਟਰਲ ਇੱਕ ਹਲਕਾ ਜਿਹਦੇ ਵਿੱਚ ਦਰਬਾਰ ਸਾਹਿਬ ਦਾ ਏਰੀਆ ਵੀ ਪੈਂਦਾ ਹੈ, ਤੇ ਉਹ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੀਆਂ ਵੋਟਾਂ ਨੇ ਜਿਹੜੀਆਂ ਉਹ ਵਧੀਆ ਨੇ।
ਜ਼ਿਆਦਾ
ਤੇ ਇਹ ਹੈਰਾਨੀ ਦੀ ਗੱਲ ਆ, ਬਹੁਤ ਦੇਖਣ ਵਾਲੀ ਗੱਲ ਆ। ਪੰਜਾਬ ਦੇ ਵਿੱਚ ਲੋਕਾਂ ਨੇ ਉਤਸ਼ਾਹ ਨਾਲ ਕਾਂਗਰਸ ਨੂੰ ਵੋਟ ਕਰੇ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ, ਔਰ ਦੋਨਾਂ ਧਿਰਾਂ ਨੂੰ ਆਖਿਆ ਜਾਂਦਾ ਕਿ ਉਹ ਪੰਜਾਬ ਵਿਰੋਧੀ ਨੇ, ਉਹ ਸਿੱਖ ਵਿਰੋਧੀ ਨੇ। ਮੀਨਸ ਕਿ ਦੋਨੋਂ ਪਾਰਟੀਆਂ ਇੱਕ ਏਜੰਡੇ ਤੇ ਕੰਮ ਕਰ ਰਹੀਆਂ ਨੇ ਤੇ ਭਾਰਤੀ ਜਨਤਾ ਪਾਰਟੀ ਜਿਹੜੇ ਏਜੰਡੇ ਤੇ ਕੰਮ ਕਰ ਰਹੀ ਹੈ, ਹਿੰਦੂਤਵ ਦੇ ਏਜੰਡੇ ਦੇ ਉੱਤੇ, ਉਹਨਾਂ ਨੇ ਪੰਜਾਬ ਵਿੱਚ ਸਿੱਖ ਵੋਟਾਂ ਨੂੰ, ਪੰਜਾਬ ਵਿੱਚ ਅਕਾਲੀ ਦਲ ਦੀਆਂ ਵੋਟਾਂ ਨੂੰ ਬਹੁਤ ਬੁਰੀ ਤਰ੍ਹਾਂ ਢਾਹ ਲਾਈ ਢਾਹ ਲਾਈ ਆ। ਤੇ ਇਸ ਵੇਲੇ ਪੰਜਾਬ ਦੇ ਤੇਈ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ, ਬਹੁਤੇ ਹਲਕਿਆਂ ਦੇ ਵਿੱਚੋਂ ਤੇ ਵੀਹ ਵੀਹ ਹਜ਼ਾਰ ਤੇ ਭਾਰਤੀ ਜਨਤਾ ਪਾਰਟੀ ਲੁਧਿਆਣੇ ਦੇ ਹਲਕਿਆਂ ਦੇ ਵਿੱਚੋਂ ਜੇਤੂ ਰਹੀ ਹੈ। ਤੇ ਹੈਰਾਨੀ ਇਸ ਗੱਲ ਦੀ ਵੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰੇ ਸਿੱਖ ਚਿਹਰੇ ਜਿਹੜੇ ਉਹ ਮੈਦਾਨ ਵਿੱਚ ਉਤਾਰੇ, ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ।
ਜਿਵੇਂ
ਤੇ
ਲੁਧਿਆਣਾ ਤੋਂ ਜਿਵੇਂ ਕਿ ਗੱਲ ਕਰੀਏ, ਵੀਹ ਹਜ਼ਾਰ ਤੇ ਹਾਰੀ ਆ ਬੀਜੇਪੀ ਤੇ ਕਾਂਗਰਸ ਜਿੱਤੀ ਆ ਉਹਦੇ ਵਿੱਚ।
ਮੈਂ ਅੰਮ੍ਰਿਤਸਰ ਦਾ ਵੇਰਵਾ ਢਿੱਲੋਂ ਸਾਹਿਬ ਦੇ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚੋਂ ਮਤਲਬ ਤਰਨਜੀਤ ਸਿੰਘ ਸੰਧੂ ਨੇ ਜਿਹੜੇ ਉਹ ਬਹੁਤ ਵਧੀਆ ਮੁਕਾਬਲਾ ਉਹਨਾਂ ਨੇ, ਇੱਕ ਸਿੱਖ ਚਿਹਰਾ ਸਨ। ਹੁਣ ਗੱਲ ਲੁਧਿਆਣੇ ਦੀ ਆਪਾਂ ਕਰਦੇ ਹਾਂ, ਲੁਧਿਆਣੇ ਦੇ ਵਿੱਚੋਂ ਲਗਭਗ ਤੀਹ ਹਜ਼ਾਰ ਦੇ ਨੇੜੇ ਤੇੜੇ ਫਰਕ ਆ ਜਿਹੜਾ ਵੋਟਾਂ ਦਾ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇਹਨਾਂ ਦਾ ਰਿਹਾ, ਪਰ ਬਹੁਤੇ ਹਲਕਿਆਂ ਦੇ ਵਿੱਚੋਂ ਵੀਹ ਵੀਹ ਹਜ਼ਾਰ ਦੀ ਲੀਡ ਸੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮੈਂ ਗੱਲ ਕਰ ਰਿਹਾ ਸੀ, ਹੈਗੀ ਆ।
ਬਿਲਕੁਲ।
ਹਾਂ, ਉਹਦੇ ਵਿੱਚ ਜਿਹੜੇ ਮੁੱਲਾਂਪੁਰ ਦਾਖਾ, ਗਿੱਲ ਹਲਕਾ, ਜਿਹੜੇ ਜਗਰਾਉਂ ਹਲਕਾ, ਇਹਨਾਂ ਦੇ ਵਿੱਚੋਂ ਠੀਕ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਹੁਤ ਅੱਛੀ ਲੀਡ ਮਿਲੀ ਆ, ਪਰੰਤੂ ਸ਼ਹਿਰੀ ਹਲਕਿਆਂ ਦੇ ਵਿੱਚੋਂ ਆਤਮਨਗਰ ਨੂੰ ਛੱਡ ਕੇ, ਜਿਹੜਾ ਸਿਮਰਜੀਤ ਸਿੰਘ ਬੈਂਸ ਵਾਲਾ ਇਲਾਕਾ, ਉਹਦੇ ਵਿੱਚੋਂ ਛੱਡ ਕੇ ਬਾਕੀ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਚੰਗੀ ਲੀਡ ਆ ਜਿਹੜੀ। ਹੁਣ ਰਹੀ ਗੱਲ ਬਿੱਟੂ ਦੇ ਵਿੱਚੋਂ ਪੰਜਾਬ ਦਾ ਭਵਿੱਖ ਦੇਖਣ ਦੀ, ਕੇਂਦਰੀ ਏਜੰਸੀਆਂ, ਕੇਂਦਰੀ ਸਰਕਾਰਾਂ ਹਮੇਸ਼ਾ ਪੰਜਾਬ ਦੇ ਖਿਲਾਫ ਆਪਣਾ ਜਿਹੜਾ ਰੋਲ ਆ ਉਹ ਹਮੇਸ਼ਾ ਕਰਦੀਆਂ ਰਹਿੰਦੀਆਂ ਨੇ। ਅਸੀਂ ਕਿਸੇ ਦੇ ਪੋਲੀਟੀਕਲੀ ਇਹ ਸਾਡਾ ਮੰਤਵ ਨਹੀਂ, ਪਰੰਤੂ ਇੱਕ ਏਜੰਡਾ, ਜਦੋਂ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਸਿਆਸੀ ਧਿਰ ਉਹਨੇ ਆਪਣੇ ਏਜੰਡੇ ਤੇ ਕੰਮ ਕਰਨਾ ਤੇ ਆਪਣੀ ਸਫਲਤਾ ਵੱਲ ਵਧਣਾ ਹੁੰਦਾ ਹੈ। ਤੇ ਬਿਲਕੁਲ ਭਾਰਤੀ ਜਨਤਾ ਪਾਰਟੀ ਵੀ ਇੱਕ ਏਜੰਡੇ ਤੇ ਕੰਮ ਕਰ ਰਹੀ ਹੈ। ਤੇ ਅੱਜ ਅਸੀਂ ਪੰਜਾਬ ਵਾਲੇ, ਭਾਵੇਂ ਕਿਸਾਨ, ਭਾਵੇਂ ਅਕਾਲੀ ਦਲ, ਭਾਵੇਂ ਸਿੱਖ ਜਥੇਬੰਦੀਆਂ, ਭਾਵੇਂ ਕੋਈ, ਜਦੋਂ ਬਿਨਾਂ ਏਜੰਡੇ ਤੋਂ ਖਿੱਚੋਤਾਣ ਲੈ ਕੇ ਕੋਈ ਬੰਦਾ ਕੰਮ ਕਰਦਾ ਤੇ ਬਿਨਾਂ ਏਜੰਡੇ ਤੋਂ ਕਦੇ ਨਾ ਕਦੇ ਜਥੇਬੰਦੀਆਂ, ਨਾ ਪਾਰਟੀਆਂ ਤੇ ਨਾ ਸੰਘਰਸ਼ੀਲ ਧਿਰਾਂ ਕਾਮਯਾਬ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਏਜੰਡਾ ਨਹੀਂ। ਅੱਜ ਏਜੰਡਾ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਕਾਮਯਾਬ ਹੋਇਆ ਤੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਹਿੰਮਤ ਤੇ ਉਦੇਸ਼ ਉਲਾਸ ਦੇ ਨਾਲ ਜਿਹੜੀ ਆਪਣੀ ਚੋਣ ਰਣਨੀਤੀ ਨੂੰ ਘੜਿਆ, ਮੈਦਾਨ ਵਿੱਚ ਬੰਦੇ ਉਤਾਰੇ ਤੇ ਬਹੁਤ ਸ਼ਹਿਰਾਂ ਦੇ ਵਿੱਚੋਂ ਬੇਤਦਾਦ ਵੋਟ ਆ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਨੂੰ ਪਈ ਹੈ। ਤੇ ਭਾਰਤੀ ਜਨਤਾ ਪਾਰਟੀ ਇਸ ਵੇਲੇ ravneet singh Bittu ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾ ਕੇ ਇੱਕ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਮਰਹੂਮ ਮੁੱਖ ਮੰਤਰੀ ਦਾ ਜਦ ਪਰਿਵਾਰ ਆ ਜਿਹੜਾ, ਜਿਹੜੀ ਆਈਡੀਓਲੋਜੀ ਸਰਦਾਰ ਬੇਅੰਤ ਸਿੰਘ ਦੀ ਸੀ ਏਕਤਾ ਅਖੰਡਤਾ ਵਾਲੀ, ਤੇ ਜਿਸ ਤਰ੍ਹਾਂ ਗਰਮ ਖਿਆਲੀ ਧਿਰਾਂ ਦੇ ਖਿਲਾਫ ਕਹਿ ਲਓ ਜਾਂ ਹੋਰ ਵੀ ਬਹੁਤ ਸਾਰੇ ਮੁੱਦੇ ਨੇ ਜਿਹੜੇ, ਤੇ ਉਹਦੇ ਵਿੱਚੋਂ ਉਹਨਾਂ ਨੇ ravneet singh Bittu ਨੂੰ ਚੁਣਿਆ ਤੇ।
ਭਾਵੇਂ ਅੱਜ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਵਰਕਰ ਹਰਜੀਤ ਸਿੰਘ ਗਰੇਵਾਲ ਵਰਗੇ, ਜਿਹੜੇ ਆਈਡੀਓਲੋਜੀ ਨਾਲ ਜੁੜੇ ਹੋਏ ਨੇ, ਜਿਹੜੇ ਲੰਮੇ ਸਮੇਂ ਤੋਂ ਬਹੁਤ ਮਿਹਨਤ ਕਰਦੇ ਆ ਰਹੇ ਨੇ, ਤੇ ਅੱਜ ਭਾਵੇਂ ਉਹ ਨਿਰਾਸ਼ਾ ਦੇ ਆਲਮ ਵਿੱਚ ਜ਼ਰੂਰ ਹੋਣਗੇ, ਪਰੰਤੂ ਭਾਰਤੀ ਜਨਤਾ ਪਾਰਟੀ ਨੇ ਇੱਕ ਨਵੀਂ ਧਿਰ ਲੈ ਕੇ, ਨਵਾਂ ਮਨੁੱਖ ਲੈ ਕੇ, ਨਵਾਂ ਮੰਤਰੀ ਲੈ ਕੇ ਆਪਣਾ ਪੈਰ ਆ ਜਿਹੜਾ ਪੰਜਾਬ ਦੇ ਵਿੱਚ ਇੱਕ ਵੱਡੀ ਆਸ ਨਾਲ, ਮੈਂ ਸਮਝਦਾ ਦੋ ਹਜ਼ਾਰ ਸਤਾਈ ਦੀ ਆਸ ਨਾਲ ਧਰਿਆ।
ਬਹੁਤ ਬਹੁਤ ਧੰਨਵਾਦ ਬਨਵਾਰੀਪੁਰ ਤੁਹਾਡੇ ਜਾਣਕਾਰੀ ਸਾਂਝੀ ਕਰਨ ਦੇ ਲਈ। ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਜਲਦੀ ਹੀ ਤੁਹਾਡੀ ਕਚਹਿਰੀ ਵਿੱਚ ਅਸੀਂ ਨਵੀਂ ਚਰਚਾ ਲੈ ਕੇ ਦੁਬਾਰਾ ਫੇਰ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਵੇਖਦੇ ਰਹੋ ਸਾਡਾ YouTube channel Awaaz E Khalak। Banwalipur ਸਾਹਿਬ, ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।